ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਬੰਗਾ ਨੇੜੇ ਪਿੰਡ ਮਜਾਰੀ ਵਿੱਚ ਪਹੁੰਚੇ ਹਾਂ ਜੀ। ਇੱਥੋਂ ਦੀ ਨਾਮਵਰ ਸ਼ਖਸੀਅਤ ਸੁਰਜੀਤ ਮਜਾਰੀ ਜੀ, ਜਿਨ੍ਹਾਂ ਬਾਰੇ ਅੱਜ ਅਸੀਂ ਤੁਹਾਨੂੰ ਮਿਲਾਣ ਲੈ ਕੇ ਜਾ ਰਹੇ ਹਾਂ, ਜਿਨ੍ਹਾਂ ਬਾਰੇ ਅੱਜ ਬਹੁਤ ਸਾਰੀਆਂ ਗੱਲਾਂ ਜਾਣਨ ਦਾ ਮੈਨੂੰ ਮੌਕਾ ਮਿਲਿਆ ਹੈ ਤੇ ਇਹਨਾਂ ਗੱਲਾਂ ਦੇ ਨਾਲ ਅੱਜ ਅਸੀਂ ਤੁਹਾਨੂੰ ਜਲਦ ਹੀ ਰੂਬਰੂ ਕਰਾਂਗੇ ਸੁਰਜੀਤ ਮਜਾਰੀ ਜੀ ਦੇ ਨਾਲ। ਸਾਰੇ ਸਰੋਤਿਆਂ ਨੂੰ ਸਾਹਿਤਕ ਆਦਾਬ। ਮੈਂ ਰਾਜ ਸੋਹੀ ਨਵਜੋਤ ਸਾਹਿਤ ਸੰਸਥਾ ਦੇ ਵਿੱਚ ਸੋਸ਼ਲ ਮੀਡੀਆ ਇੰਚਾਰਜ ਵਜੋਂ ਕਾਰਜਸ਼ੀਲ ਹਾਂ ਜੀ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਜਾ ਰਹੇ ਹਾਂ ਨਵਜੋਤ ਪਰਿਵਾਰ ਦੇ ਨਾਲ, ਜਿਸ ਦੇ ਵਿੱਚ ਅਸੀਂ ਸਾਰੇ ਮੈਂਬਰਾਂ ਦੀ ਲੜੀਵਾਰ ਇੱਕ ਇੱਕ ਛੋਟੀ ਛੋਟੀ ਇੰਟਰਵਿਊ ਕਰਾਂਗੇ, ਜਿਸ ਦੇ ਵਿੱਚ ਉਹਨਾਂ ਦੇ ਬਾਰੇ, ਉਹਨਾਂ ਦੀਆਂ ਰਚਨਾਵਾਂ ਦੇ ਬਾਰੇ, ਸਾਰੀਆਂ ਚੀਜ਼ਾਂ ਦੇ ਬਾਰੇ ਗੱਲ ਕੀਤੀ ਜਾਏਗੀ। ਅੱਜ ਅਸੀਂ ਇਸ ਲੜੀ ਦਾ ਪਹਿਲੀ ਲੜੀ ਜੋ ਸ਼ੁਰੂ ਕਰਨ ਜਾ ਰਹੇ ਹਾਂ, ਉਹ ਜੀ ਨਵਜੋਤ ਪਰਿਵਾਰ ਦੇ ਵਿੱਚੋਂ ਨਵਜੋਤ ਸਾਹਿਤ ਸੰਸਥਾ ਦੇ ਪ੍ਰਧਾਨ ਸ਼੍ਰੀ ਸੁਰਜੀਤ ਮਜਾਰੀ ਜੀ ਦੇ ਘਰ, ਉਹਨਾਂ ਦੇ ਘਰ ਪਹੁੰਚੇ ਹਾਂ ਤੇ ਅੱਜ ਦੀ ਇਸ ਲੜੀ ਦਾ ਆਗਾਜ਼ ਅਸੀਂ ਉਹਨਾਂ ਤੋਂ ਹੀ ਕਰਨ ਜਾ ਰਹੇ ਹਾਂ ਜੀ। ਸੁਰਜੀਤ ਮਜਾਰੀ ਜੀ ਦੇ ਘਰ ਅੱਜ ਉਹਨਾਂ ਦੇ ਬੈਠੇ, ਉਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਉਹਨਾਂ ਦੇ ਕਲਮ ਦੇ ਵਿੱਚੋਂ ਨਿਕਲੀਆਂ ਹੋਈਆਂ ਕੁਝ ਬਹੁਤ ਸੁੰਦਰ ਸਤਰਾਂ ਜੋ ਮੈਂ ਬੋਲਣ ਜਾ ਰਿਹਾ ਹਾਂ ਕਿ ਮਨ ਚੋਂ ਸਾਰੇ ਕੱਢ ਦੇ ਡਰ, ਕੰਮ ਉਸਾਰੂ ਸਦਕੇ ਕਰ। ਮਨ ਚੋਂ ਸਾਰੇ ਕੱਢ ਦੇ ਡਰ, ਕੰਮ ਉਸਾਰੂ ਸਦਕੇ ਕਰ। ਜੇ ਜੀਣਾ ਤਾਂ ਚੱਜ ਨਾ ਜੀ, ਜੇ ਮਰਨਾ ਤਾਂ ਚੱਜ ਨਾ ਮਰ। ਪ੍ਰਧਾਨ ਜੀ, ਆਪ ਜੀ ਦਾ ਸਵਾਗਤ ਹੈ ਜੀ ਤੇ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਿ ਨਵਜੋਤ ਸਾਹਿਤ ਸੰਸਥਾ ਜੀ ਦੇ ਆਪ ਪ੍ਰਧਾਨ ਹੋ ਇਸ ਟਾਈਮ। ਤੇ ਮੈਂ ਜਾਣਨਾ ਚਾਹਨਾ ਜੀ ਕਿ ਆਪ ਨਵਜੋਤ ਸਾਹਿਤ ਸੰਸਥਾ ਜੀ ਦੇ ਨਾਲ ਆਪ ਜੀ ਦਾ ਜਿਹੜਾ ਨਾਤਾ ਉਹ ਕਿਵੇਂ ਜੁੜਿਆ ਜੀ?
ਸੋਹੀ ਸਾਹਿਬ, ਧੰਨਵਾਦ ਸਭ ਤੋਂ ਪਹਿਲਾਂ ਤੁਹਾਡਾ ਕਿ ਤੁਸੀਂ ਪੰਜਾਬ 'ਚ ਮੋਹਰਲੀਆਂ ਸਫਾਂ 'ਚ ਕੰਮ ਕਰਨ ਵਾਲੀ ਨਵਜੋਤ ਸਾਹਿਤ ਸੰਸਥਾ ਦੇ ਸੋਸ਼ਲ ਮੀਡੀਆ ਇੰਚਾਰਜ ਤੌਰ ਤੇ ਕਾਰਜਸ਼ੀਲ ਹੋਏ ਹੋ। ਤੁਸੀਂ ਇਸ ਸੰਸਥਾ ਨਾਲ ਨਾਤਾ ਜੋੜਨ ਦੀ ਜਿਹੜੀ ਗੱਲ ਕੀਤੀ ਹੈ, ਲਗਭਗ 1990 ਦੇ ਵਿੱਚ ਮੈਂ ਇਸ ਸੰਸਥਾ ਨਾਲ ਜੁੜਿਆ। ਮੇਰਾ ਪਹਿਲਾ ਨਾਵਲ ਦਰਿਆ ਵਗਦੇ ਰਹੇ, ਉਹਦੀ ਜਿਹੜੀ ਪ੍ਰਕਾਸ਼ਨਾ ਆ ਉਹ ਨਵਜੋਤ ਸਾਹਿਤ ਸੰਸਥਾ ਵੱਲੋਂ ਹੀ ਕੀਤੀ ਗਈ ਸੀ। ਇਹ ਸੰਸਥਾ ਜਿਹੜੀ 11 ਦਸੰਬਰ 1983 ਨੂੰ ਹੋਂਦ ਵਿੱਚ ਆਈ, ਇਹਦੇ ਸੰਸਥਾਪਕ ਨਾਮਵਰ ਗਜ਼ਲਗੋ ਜਨਾਬ ਗੁਰਦਿਆਲ ਰੋਸ਼ਨ ਜੀ, ਜਿਨ੍ਹਾਂ ਨੇ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਸਬਾ ਔੜ ਵਿੱਚ ਇਸ ਸੰਸਥਾ ਦੀ ਸਥਾਪਨਾ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੇ ਇਸ ਉੱਦਮ ਨੂੰ ਸਿਜਦਾ ਕਰਦਿਆਂ ਕਾਫਲਾ ਵੱਧਦਾ ਗਿਆ। ਪ੍ਰੋਫੈਸਰ ਸੰਧੂ ਬਰਿਆਣਵੀ ਜੀ, ਜੋ ਕਿ ਇਹਦੇ ਮੁੱਢਲੇ ਮੁੱਖ ਸਕੱਤਰ ਤੌਰ ਤੇ ਜਿਨ੍ਹਾਂ ਦੀ ਭੂਮਿਕਾ ਰਹੀ, ਔਰ ਉਸ ਤੋਂ ਬਾਅਦ ਸਤਪਾਲ ਸਾਹਲੋਂ ਜੀ, ਇਵੇਂ ਇਲਾਕੇ ਭਰ ਦੇ ਲੇਖਕ ਜਿਹੜੇ ਇਹਨਾਂ ਜੁੜ ਕੇ ਇਹਨੂੰ ਉਹਨੀ ਮੋਹਰਲੀਆਂ ਸਫਾਂ ਵਿੱਚ ਲਿਆਂਦਾ ਤੇ ਸਤਪਾਲ ਸਾਹਲੋਂ ਜੀ ਦੀ ਬਦੌਲਤ ਮੈਂ ਇਸ ਸੰਸਥਾ ਨਾਲ ਜੁੜਿਆ।
ਉਹਨਾਂ ਨੇ ਇਹ ਸੰਸਥਾ ਦੀਆਂ ਮੀਟਿੰਗਾਂ ਦੇ ਵਿੱਚ ਮੇਰੀ ਸ਼ਮੂਲੀਅਤ ਕਰਾਈ ਤੇ 1990 'ਚ ਜਦੋਂ ਮੇਰੇ ਨਾਵਲ ਦਰਿਆ ਵਗਦੇ ਰਹੇ ਦੀ ਪ੍ਰਕਾਸ਼ਨਾ ਹੋਈ ਤੇ ਸੰਸਥਾ ਦੇ ਮੈਂਬਰਾਂ ਵੱਲੋਂ, ਸੰਸਥਾ ਵੱਲੋਂ ਮੇਰੀ ਜਿਹੜੀ ਇਹ ਸਾਹਿਤਕ ਕਿਰਤ ਨੂੰ ਉਤਸ਼ਾਹਿਤ ਕੀਤਾ ਗਿਆ ਤੇ ਇਸ ਉਤਸ਼ਾਹ ਨੂੰ ਲੈ ਕੇ ਮੈਂ ਅੱਗੇ ਵਧਿਆ ਤੇ ਆਪਣਾ ਸਫ਼ਰ ਜਿਹੜਾ ਅੱਗੇ ਵਧਾਇਆ।
ਪ੍ਰਧਾਨ ਜੀ, ਸਵਾਲਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਮੈਂ ਕੁਝ ਜਾਣਨਾ ਚਾਹਨਾ ਕਿ ਜਿਹੜਾ ਹੁਣ ਤੱਕ ਦਾ ਸਫ਼ਰ ਨਵਜੋਤ ਸਾਹਿਤ ਸੰਸਥਾ ਦਾ ਰਿਹਾ ਹੈ, ਕੁਝ ਇਹਦੇ ਬਾਰੇ ਤੁਸੀਂ ਸਾਨੂੰ ਦੱਸੋ।
ਸੋਹੀ ਜੀ, ਨਵਜੋਤ ਸਾਹਿਤ ਸੰਸਥਾ ਦੇ ਬੈਨਰ ਹੇਠ ਪੰਜਾਬੀ ਮਾਂ ਬੋਲੀ ਲਈ, ਪੰਜਾਬੀ ਸਾਹਿਤ ਦੇ ਪ੍ਰਚਾਰ ਪ੍ਰਸਾਰ ਲਈ ਬਹੁਤ ਵੱਡੇ ਕਾਰਜ ਹੋਏ ਆ। ਜਦੋਂ ਵੀ ਪੰਜਾਬੀ ਮਾਂ ਬੋਲੀ ਨੂੰ ਢਾਹ ਲੱਗਣ ਦੀਆਂ ਕੋਸ਼ਿਸ਼ਾਂ ਹੋਈਆਂ ਜਾਂ ਪੰਜਾਬੀ ਮਾਂ ਬੋਲੀ ਦੇ ਵਿਕਾਸ ਲਈ ਜਿਵੇਂ ਦਾ ਤਰੱਦਦ ਚਾਹੀਦਾ ਸੀਗਾ, ਇਹ ਸੰਸਥਾ ਵੱਲੋਂ ਕੀਤਾ ਗਿਆ। ਚਾਹੇ ਉਹ ਸਰਕਾਰਾਂ ਤੱਕ ਆਪਣੀ ਗੱਲ ਪਹੁੰਚਾਉਣ ਦੀ ਗੱਲ ਹੋਵੇ, ਚਾਹੇ ਉਹ ਸੰਸਥਾ ਦੇ ਮੈਂਬਰਾਂ ਵੱਲੋਂ ਇਕੱਠੇ ਹੋ ਕੇ ਮਾਂ ਬੋਲੀ ਦੇ, ਪੰਜਾਬੀ ਸਾਹਿਤ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨ ਦੀ ਗੱਲ ਹੋਵੇ। ਤੇ ਸਭ ਤੋਂ ਪਹਿਲਾਂ ਜਦੋਂ ਇਹਦੀ ਕਮਾਂਡ ਸਾਡੇ ਜਨਾਬ ਗੁਰਦਿਆਲ ਰੋਸ਼ਨ ਜੀ, ਉਹਨਾਂ ਨੇ ਸੰਭਾਲੀ ਔਰ ਲੰਬਾ ਸਮਾਂ ਉਹ ਸੰਸਥਾ ਦੇ ਮੁਖੀ ਰਹੇ। ਤੇ ਉਸ ਤੋਂ ਬਾਅਦ ਸਤਪਾਲ ਸਾਹਲੋਂ ਜੀ, ਉਹਨਾਂ ਤੋਂ ਬਾਅਦ ਮੈਡਮ ਰਜਨੀ ਸ਼ਰਮਾ ਜੀ ਤੇ ਗੁਰਨੇਕ ਸ਼ੇਰ ਜੀ ਨੇ ਤੇ ਸਮਾਂ ਦਰ ਸਮਾਂ ਉਹਨਾਂ ਨੇ ਇਸ ਸੰਸਥਾ ਦੀ ਅਗਵਾਈ ਕੀਤੀ। ਤੇ ਆਮ ਤੌਰ ਤੇ ਦੇਖਿਆ ਕਿ ਸਾਹਿਤਕ ਸਭਾਵਾਂ ਜਿਹੜੀਆਂ ਸਿਰਫ ਮਹਿਜ ਆਪਣੇ ਸਾਲਾਨਾ ਸਮਾਗਮਾਂ ਤੱਕ ਸੀਮਿਤ ਰਹਿੰਦੀਆਂ, ਪਰ ਇਹ ਇੱਕ ਵਿਲੱਖਣ ਸੰਸਥਾ ਆ ਜਿਸ ਨੇ ਲਗਾਤਾਰਤਾ ਬਣਾਈ ਹੋਈ ਹੈ ਔਰ ਹਰ ਮਹੀਨੇ ਜਿਹੜਾ ਇਹ ਇੱਕ ਤੋਂ ਇੱਕ ਵੱਧ ਕੇ ਜਿਹੜਾ ਸਮਾਜ ਨੂੰ ਸੇਧਕ ਔਰ ਸਾਹਿਤ ਦੇ ਹਿੱਤ ਵਿੱਚ ਜਿਹੜੇ ਸਮਾਗਮਾਂ ਦੀ ਲੜੀ ਉਹ ਇਹਨੇ ਜਾਰੀ ਰੱਖੀ ਹੋਈ ਹੈ। ਸਭ ਤੋਂ ਵੱਡੀ ਉਦਾਹਰਨ, ਇਸ ਸਾਲ ਤੋਂ ਪਿਛਲੀ ਵਾਰ ਜਿਹੜੀ ਟੀਮ ਬਣਾਈ ਗਈ ਸੀ ਸੰਸਥਾ ਦੀ, ਉਹ ਸਾਰੇ ਹੀ ਜਿਹੜੀ ਇਹਦੇ ਅਹੁਦੇਦਾਰ ਸੀ, ਉਹ ਤੇ ਮਹਿਲਾਵਾਂ ਨੂੰ ਜਿਹੜਾ ਨਿਵਾਜਿਆ ਗਿਆ ਸੀਗਾ। ਇਹ ਮਹਿਲਾ ਜਿਹੜੇ ਅਹੁਦੇਦਾਰ ਬਤੌਰ ਪ੍ਰਧਾਨ ਮੈਡਮ ਰਜਨੀ ਸ਼ਰਮਾ ਜੀ, ਇਹਨਾਂ ਨੇ ਇਹ ਸੰਸਥਾ ਦੀ ਕਮਾਂਡ ਸੰਭਾਲੀ ਔਰ ਉਹ ਸਾਰਾ ਵਰ੍ਹਾ ਜਿਹੜਾ ਆ ਉਹ ਮਹਿਲਾਵਾਂ ਨੂੰ ਸਮਰਪਿਤ ਜਿਹੜੇ ਉਹ ਸਮਾਗਮ ਕੀਤੇ ਗਏ। ਸੋ ਇਦਾਂ ਦੀਆਂ ਬਹੁਤ ਵਿਲੱਖਣ ਉਦਾਹਰਨਾਂ ਜਿਹੜੀਆਂ ਉਹ ਇਹ ਸੰਸਥਾ ਵੱਲੋਂ ਮਤਲਬ ਬਣਾਈਆਂ ਗਈਆਂ, ਕਾਇਮ ਕੀਤੀਆਂ ਗਈਆਂ, ਨਵੀਆਂ ਪਿਰਤਾਂ ਪਾਈਆਂ ਗਈਆਂ। ਉਹਨਾਂ ਪਿਰਤਾਂ ਵਿੱਚ ਵੀ ਇਹ ਸੰਸਥਾ ਆਪਣੇ 43 ਸਾਲ ਦੇ ਸਫ਼ਰ 'ਚ 43 ਜਿਹੜੀਆਂ ਪੁਸਤਕਾਂ ਆ ਉਹ ਪੰਜਾਬੀ ਸਾਹਿਤ ਦੀ ਝੋਲੀ ਪਾ ਚੁੱਕੀ ਆ। ਤੇ ਉਹਦੇ ਵਿੱਚ ਇਹਦੇ ਜਿਹੜੇ ਮੈਂਬਰ ਆ ਲੇਖਕ, ਉਹਨਾਂ ਦੀਆਂ ਕਿਰਤਾਂ ਨੇ, ਕੁਛ ਕੁਛ ਜਿਹੜੇ ਬਾਹਰੀ ਲੇਖਕ ਨੇ ਉਹਨਾਂ ਦੀਆਂ ਰਚਨਾਵਾਂ ਜਿਹੜੀਆਂ, ਉਹਨਾਂ ਦੀਆਂ ਕਿਤਾਬਾਂ ਜਿਹੜੀਆਂ ਉਹ ਸੰਸਥਾ ਦੇ ਬੈਨਰ ਹੇਠ ਛਾਪੀਆਂ ਗਈਆਂ। ਮੇਰੇ ਖਿਆਲ ਇਹ ਪੰਜਾਬ ਵਿੱਚ ਇਹ ਸੰਸਥਾ ਦੀਆਂ ਇਹ ਵਿਲੱਖਣ ਪ੍ਰਾਪਤੀਆਂ ਜਿਹੜੀਆਂ ਉਹ ਸਾਰਿਆਂ ਨੂੰ ਸ਼ਲਾਘਾਯੋਗ।
ਮੈਂ ਜਾਣਨਾ ਚਾਹਨਾ ਕਿ ਅਹੁਦੇਦਾਰੀਆਂ ਨੂੰ ਲੈ ਕੇ ਅਕਸਰ ਦੇਖਿਆ ਜਾਂਦਾ ਕਿ ਵਖਰੇਵੇਂ ਆ ਜਾਂਦੇ ਆ ਜ਼ਿਆਦਾਤਰ ਵਿੱਚ। ਪਰ ਆਪਣੇ ਨਵਜੋਤ ਸਾਹਿਤ ਸੰਸਥਾ ਦੀਆਂ ਜਿੰਨੀਆਂ ਮੀਟਿੰਗਾਂ ਮੈਂ ਅਟੈਂਡ ਕੀਤੀਆਂ, ਬੜੇ ਪਿਆਰ ਮੁਹੱਬਤ ਸਤਿਕਾਰ ਦੇ ਨਾਲ ਇੱਕ ਦੂਜੇ ਨੂੰ ਬੁਲਾਇਆ ਜਾਂਦਾ, ਬੜਾ ਪਿਆਰ ਮੁਹੱਬਤ ਦਿਖਾਇਆ ਜਾਂਦਾ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਸੋਹੀ ਜੀ, ਬਹੁਤ ਵਧੀਆ ਸਵਾਲ ਕੀਤਾ ਤੁਸੀਂ, ਕਿਉਂਕਿ ਜਦੋਂ ਵੀ ਆਪਾਂ ਕੋਈ ਕਾਰਜ ਕਰਦੇ ਆ ਜਾਂ ਜਿਹੜਾ ਕੋਈ ਵੀ ਖੇਤਰ ਆ, ਜਦੋਂ ਉਹਦੇ ਵਿੱਚ ਆਪਾਂ ਨਿਭਦੇ ਆ, ਉਸ ਖੇਤਰ ਵਿੱਚ ਨਿਭਣ ਲਈ ਜਾਂ ਸਫਲਤਾ ਤੱਕ ਪਹੁੰਚਣ ਲਈ ਸਭ ਤੋਂ ਪਹਿਲਾਂ ਜਿਹੜਾ ਉਹਦੇ ਕਾਰਕੁਨਾਂ ਦਾ ਜਿਹੜਾ ਸਮਾਜਿਕ ਰਿਸ਼ਤਾ ਆ, ਉਹ ਕਾਇਮ ਹੋਣਾ ਬਹੁਤ ਜ਼ਰੂਰੀ ਆ। ਮੈਂ ਸਮਝਦਾ ਇਹ ਜਿਹੜਾ ਸਾਹਿਤਕ ਪਲੇਟਫਾਰਮ ਹੈ ਨਵਜੋਤ ਸਾਹਿਤ ਸੰਸਥਾ ਦਾ, ਇਹ ਵੀ ਇਹਦੀ ਵੱਖਰੀ ਪਿਰਤ ਵਿੱਚ ਆਉਂਦਾ ਕਿ ਜਿਹੜੇ ਜਿੰਨੇ ਵੀ ਇਹਦੇ ਮੈਂਬਰਾਂ ਨੇ ਆ, ਅੱਜ ਤੱਕ ਪਹਿਲੀ ਗੱਲ ਤਾਂ ਜਿੰਨੀਆਂ ਵੀ ਇਹਦੀਆਂ ਨਿਯੁਕਤੀਆਂ ਜਾਂ ਚੋਣ ਜਦੋਂ ਵੀ ਹੋਈ ਆ, ਹਮੇਸ਼ਾ ਸਰਬਸੰਮਤੀ ਨਾਲ ਹੋਈ ਆ, ਕਿਸੇ ਤਰ੍ਹਾਂ ਦਾ ਵਖਰੇਵਾਂ ਨਹੀਂ ਗਾ। ਬਾਕੀ ਗੱਲ ਹੈ ਜਿਹੜੇ ਜਿੰਨੇ ਵੀ ਮੈਂਬਰ ਆ, ਅਹੁਦੇਦਾਰ ਆ, ਉਹ ਸਾਰੇ ਇੱਕ ਦੂਜੇ ਨੂੰ ਬਰਾਬਰ ਮੰਨ ਕੇ ਚੱਲਦੇ ਆ। ਤੇ ਜਿਹੜੀ ਉਹ ਤੋਂ ਬਾਅਦ ਆ ਵੀ ਇਹ ਸਾਰਿਆਂ ਦਾ ਜਿਹੜਾ ਆਪਸ ਵਿੱਚ ਜਿਹੜਾ ਰਿਸ਼ਤਾ ਸਮਾਜਿਕ ਆ, ਇੱਕ ਦੂਜੇ ਦੇ ਪਰਿਵਾਰਾਂ 'ਚ ਦੁੱਖ ਸੁੱਖ ਦੇਖਣਾ, ਜਾਣਾ, ਸਾਂਝ ਰੱਖਣੀ, ਇਹ ਵੱਡੀ ਗੱਲ ਆ। ਇਹ ਸਮਾਜਿਕ ਨਾਤੇ ਜਾਂ ਸਮਾਜਿਕ ਨੇੜਤਾ ਦਾ ਹੀ ਨਤੀਜਾ ਆ ਕਿ ਇਹ ਜਿਹੜੀ ਸੰਸਥਾ ਆ, ਉਹ ਆਪਣੇ ਜਿਹੜੇ ਟੀਚੇ ਆ ਉਹਨਾਂ ਨੂੰ ਮਿੱਥ ਕੇ ਅੱਗੇ ਵਧ ਰਹੀ ਆ। ਤੇ ਇਹਦਾ ਜਿਹੜਾ ਮਾਹੌਲ ਜਿਹੜਾ ਆ, ਜਿਵੇਂ ਤੁਸੀਂ ਦੱਸਿਆ ਵੀ ਬੜਾ ਖੁਸ਼ਗਵਾਰ ਮੌਸਮ ਜਿਹੜਾ ਮਾਹੌਲ ਹੁੰਦਾ ਆ, ਤੇ ਇਹ ਸੰਸਥਾ ਦਾ ਆਪਸ ਵਿੱਚ ਸਾਰੇ ਮੈਂਬਰਾਂ ਦਾ ਪਰਿਵਾਰਕ ਇੱਕ ਜਿਹੜਾ ਮਾਹੌਲ ਆ, ਸਾਰੇ ਪਰਿਵਾਰ ਦੀ ਤਰ੍ਹਾਂ ਹੋ ਕੇ ਵਿਚਰਦੇ।
ਬਤੌਰ ਪ੍ਰਧਾਨ ਜੋ ਤੁਸੀਂ ਅੱਗੇ ਆਪਣੇ ਟੀਚੇ ਮਿੱਥੇ ਹੋਏ ਆ ਜੀ, ਥੋੜ੍ਹਾ ਜਿਹਾ ਉਹਨਾਂ ਬਾਰੇ ਚਾਨਣਾ ਦੱਸੋ, ਜਾਂ ਇਹਦੇ ਵਿੱਚ ਜੋ ਆਉਣ ਵਾਲੀਆਂ ਮੁਸ਼ਕਲਾਂ ਹਨ ਇਹਨਾਂ ਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਜ਼ਰੂਰ ਦੱਸਿਓ ਜੀ।
ਸੋਹੀ ਜੀ, ਮੁਸ਼ਕਲਾਂ ਉਦੋਂ ਬੌਣੀਆਂ ਪੈ ਜਾਂਦੀਆਂ ਜਦੋਂ ਆਪਸੀ ਇਤਫਾਕ ਹੋਵੇ, ਸਾਰੇ ਟੀਮ ਵਰਕ ਵਧੀਆ ਹੋਵੇ। ਸੋ ਨਵਜੋਤ ਸੰਸਥਾ ਦਾ ਟੀਮ ਵਰਕ ਬੜਾ ਮਜ਼ਬੂਤ ਆ, ਬੜਾ ਇਤਫਾਕ ਆ ਆਪਸ ਵਿੱਚ। ਸੋ ਅਸੀਂ ਚਾਹੁੰਦੇ ਆ ਕਿ ਸਭ ਤੋਂ ਪਹਿਲਾਂ ਜਿਹੜੀਆਂ ਇਹ ਸੰਸਥਾ ਦੀਆਂ ਸਾਹਿਤਕ ਪਿਰਤਾਂ ਆ, ਉਹ ਕਾਇਮ ਰੱਖੀਆਂ ਜਾਣ, ਉਹਨਾਂ ਤੇ ਤੁਰਿਆ ਜਾਵੇ ਤੇ ਕੋਸ਼ਿਸ਼ ਰਹੇਗੀ ਕਿ ਇਹਨਾਂ ਪਿਰਤਾਂ ਨੂੰ ਹੋਰ ਵਧਾਇਆ ਜਾਵੇ। ਤੇ ਅਸੀਂ ਸਾਲ ਜਿਹੜਾ ਉਹਦੇ ਵਿੱਚ 12 ਸਮਾਗਮ ਜਿਹੜੇ ਵੱਖ-ਵੱਖ ਰੰਗ ਦੇ ਕਰਾਂਗੇ ਤੇ ਅਸੀਂ ਸਾਰੇ ਸਾਥੀਆਂ ਦੇ ਸਹਿਯੋਗ ਨਾਲ, ਸਾਰੇ ਅਹੁਦੇਦਾਰਾਂ ਦੇ ਸਹਿਯੋਗ ਨਾਲ ਜਿਹੜਾ ਨਵਜੋਤ ਸਾਹਿਤ ਸੰਸਥਾ ਦਾ ਉਦੇਸ਼ ਆ, ਮਿਸ਼ਨ ਆ, ਜੋ ਪਹਿਲਾਂ ਚੱਲਦਾ ਆ ਰਿਹਾ, ਉਹਦੀ ਪੂਰਤੀ ਲਈ ਤੇ ਉਹਨੂੰ ਅੱਗੇ ਵਧਾਉਣ ਲਈ ਤਨ ਮਨ ਧਨ ਦੇ ਨਾਲ ਜਿਹੜਾ ਆਪਣੇ ਸਹਿਯੋਗੀਆਂ ਦੇ ਨਾਲ ਅੱਗੇ ਵਧਾਂਗੇ।
ਜੀ। ਮੈਂ ਆਪ ਜੀ ਦੇ ਸਾਹਿਤਿਕ ਸਫ਼ਰ ਬਾਰੇ ਜਾਣਨ ਦਾ ਬੜਾ ਇੱਛੁਕ ਹਾਂ ਜੀ, ਕਿ ਆਪ ਜੀ ਦਾ ਜਿਹੜਾ ਸਾਹਿਤਿਕ ਸਫ਼ਰ ਇਹ ਕਿੱਦਾਂ ਸ਼ੁਰੂ ਹੋਇਆ, ਇਹ ਅੱਗੇ ਤੋਂ ਅੱਗੇ ਕੀ ਕੀ ਪ੍ਰਾਪਤੀਆਂ ਤੁਸੀਂ ਕੀਤੀਆਂ, ਥੋੜ੍ਹਾ ਜਿਹਾ ਇਹਨਾਂ ਬਾਰੇ ਸਾਨੂੰ ਜ਼ਰੂਰ ਦੱਸਿਓ ਜੀ।
ਹਾਂਜੀ ਸੋਹੀ ਜੀ, ਮੈਂ ਸਿੱਖ ਨੈਸ਼ਨਲ ਕਾਲਜ ਬੰਗਾ 'ਚ ਪੜ੍ਹਦਿਆਂ ਕਾਲਜ ਦੇ ਸਾਲਾਨਾ ਮੈਗਜ਼ੀਨ ਚਰਨ ਕਮਲ ਦਾ ਪੰਜਾਬੀ ਵਿਭਾਗ ਦਾ ਮੈਂ ਮੁਖੀ ਸੰਪਾਦਕ ਤੌਰ ਤੇ ਨਿਯੁਕਤ ਕੀਤਾ ਗਿਆ।
ਕਿਆ ਬਾਤ ਹੈ ਜੀ।
ਤੇ ਉਹ ਜਿਹੜੀ ਉਤਸ਼ਾਹ ਮਿਲਿਆ ਉਹ ਸੰਪਾਦਕੀ ਤੌਰ ਤੇ, ਤੇ ਉਸ ਤੋਂ ਬਾਅਦ ਇਵੇਂ ਵੱਧਦਾ ਵੱਧਦਾ ਤੇ ਮੈਂ ਜਿਹੜਾ ਉਹ ਆਪਣੀਆਂ ਕੱਚੀਆਂ ਪਿੱਲੀਆਂ ਰਚਨਾਵਾਂ ਨੂੰ ਹੌਲੀ ਹੌਲੀ ਮਜ਼ਬੂਤ ਕਰਦਾ ਕਰਦਾ ਇਹ ਸਾਹਿਤਕ ਸਫ਼ਰ ਤੇ ਅੱਗੇ ਵਧਿਆ। ਤੇ ਇਹ ਸਾਹਿਤਕ ਸਫ਼ਰ 'ਚ ਨਵਜੋਤ ਸਾਹਿਤ ਸੰਸਥਾ ਦਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਵੱਡਾ ਯੋਗਦਾਨ ਹੈ। 1990 ਵਿੱਚ ਇਹ ਸੰਸਥਾ ਵੱਲੋਂ ਮੇਰਾ ਨਾਵਲ ਦਰਿਆ ਵਗਦੇ ਰਹੇ ਪ੍ਰਕਾਸ਼ਿਤ ਕੀਤਾ ਗਿਆ। ਮੇਰਾ ਜਿਹੜਾ ਆ ਉਹ ਲੋਕ ਬੋਲੀਆਂ 'ਚ ਔਰਤ ਲੇਖ ਸੰਗ੍ਰਹਿ, ਉਹਦੀ ਪ੍ਰਕਾਸ਼ਨਾ ਹੋਈ ਤੇ ਹੁਣ ਜਿਹੜਾ ਗਜ਼ਲ ਸੰਗ੍ਰਹਿ ਉਹ ਲਗਭਗ ਜਿਹੜਾ ਤਿਆਰ ਹੋ ਚੁੱਕਾ, ਜਲਦੀ ਥੋੜ੍ਹੇ ਸਮੇਂ ਬਾਅਦ ਤੁਹਾਡੇ ਹੱਥਾਂ 'ਚ ਹੋਵੇਗਾ। ਸੋ ਹੁਣ ਮੈਂ ਜਿਹੜਾ ਗਜ਼ਲ ਸੰਗ੍ਰਹਿ ਲੈ ਕੇ ਤੁਹਾਡੀ ਕਚਹਿਰੀ ਵਿੱਚ ਸਾਹਿਤਕ ਵਿਹੜੇ ਵਿੱਚ ਆ ਰਿਹਾ।
ਸਰ, ਮੈਂ ਜਾਣਨਾ ਚਾਹਨਾ ਜੀ ਕਿ ਆਪ ਜੀ ਇੱਕ ਤਾਂ ਪੱਤਰਕਾਰ ਤੇ ਉੱਤੇ ਦੀ ਲੇਖਕ, ਇਹ ਦੋ ਚੀਜ਼ਾਂ ਦਾ ਸੁਮੇਲ ਕਿੱਦਾਂ ਸੰਭਵ ਹੁੰਦਾ ਹੈ ਜੀ? ਇਹ ਚੀਜ਼ ਨੂੰ ਕਿੱਦਾਂ ਤੁਸੀਂ ਇਕਜੁੱਟਤਾ ਨਾਲ ਜੋੜੀ ਰੱਖਦੇ ਹੋ ਜੀ?
ਨਹੀਂ ਸਿੱਖ ਆਪਣੇ ਸੋਹੀ ਜੀ, ਤੁਸੀਂ ਜ਼ਿਕਰ ਕੀਤਾ ਵੀ ਤੁਸੀਂ ਇੱਕ ਪੱਤਰਕਾਰ ਤੇ ਉੱਤੇ ਦੀ ਲੇਖਕ, ਉੱਤੇ ਦੀ ਕੋਈ ਰੰਗ ਨਹੀਂ ਹੁੰਦਾ। ਮੈਂ ਪੱਤਰਕਾਰਤਾ ਤੇ ਲਿਖਣ ਨੂੰ ਜਿਹੜਾ ਆ ਉਹ ਬਰਾਬਰ ਹੋ ਕੇ ਨਿਭਾਉਂਦਾ ਆ, ਤੇ ਕਿਉਂਕਿ ਇਹ ਦੋਨੇ ਹੀ ਜਿਹੜੇ ਆ ਇਹ ਕਿਤੇ ਨਾ ਕਿਤੇ ਜਿਹੜਾ ਆ ਉਹ ਇੱਕ ਰੰਗ 'ਚ ਜਿਹੜੇ ਸਾਨੂੰ ਸਮਾਜ ਨੂੰ ਦਿਖਣੇ ਚਾਹੀਦੇ ਆ। ਕਿਉਂਕਿ ਬਤੌਰ ਪੱਤਰਕਾਰ ਮੈਂ ਪਹਿਲਾਂ ਰੋਜ਼ਾਨਾ ਜਨਤਕ ਲਹਿਰ ਜਲੰਧਰ ਤੋਂ ਪ੍ਰਕਾਸ਼ਿਤ ਹੁੰਦੀ ਅਖਬਾਰ ਦਾ ਪ੍ਰਤੀਨਿਧ ਰਿਹਾ ਬੰਗਾ ਤੋਂ। ਉਸ ਤੋਂ ਬਾਅਦ ਫਿਰ ਰੋਜ਼ਾਨਾ ਅਜੀਤ ਦੇ ਵਿੱਚ ਇੱਕੋ ਸਮੇਂ ਮੇਰੇ ਜਿਹੜੇ ਪੰਜ ਕਾਲਮ ਲਗਾਤਾਰ ਛਪੇ ਆ, ਉਹਦੇ ਵਿੱਚ ਸੀਗਾ ਸਰਕਾਰੀ ਵਿਹੜਾ, ਬਹੁਤ ਲਗਾਤਾਰ ਉਹਦੇ ਜਿਹੜੇ ਲੜੀਆਂ ਛਪੀਆਂ। ਉਸ ਤੋਂ ਬਾਅਦ ਖਬਰਾਂ ਮੇਰੇ ਸ਼ਹਿਰ ਦੀਆਂ, ਫਿਰ ਕਰਤੱਬਾਂ ਦੀ ਦੁਨੀਆ ਤੇ ਫਿਰ ਬਿਰਧ ਬਰੇਸੇ।
ਕਿਆ ਬਾਤ! ਕਿਆ ਬਾਤ!
ਤੇ ਇਹ ਕਾਲਮ ਜਿਹੜੇ ਆ ਔਰ ਮੈਂ ਰੋਜ਼ਾਨਾ ਅਜੀਤ ਵਿੱਚ ਲਗਾਤਾਰ ਛਪਿਆ ਤੇ ਇਵੇਂ ਜਗਬਾਣੀ ਵਿੱਚ ਵੀ ਮੈਂ ਕਾਫੀ ਸਮਾਂ ਜਿਹੜਾ ਛਪਦਾ ਰਿਹਾ। ਹੁਣ ਮੈਂ ਪੰਜਾਬੀ ਟ੍ਰਿਬਿਊਨ ਲਈ ਬੰਗਾ ਤੋਂ ਨੁਮਾਇੰਦਗੀ ਕਰਦਾ ਹਾਂ। ਇਹਦੇ ਨਾਲ ਨਾਲ ਮੇਰੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਅਖਬਾਰ ਨੇ ਨਵਾਂ ਸ਼ਹਿਰ ਤੋਂ ਵੀ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਬਰਾਬਰ ਨਿਭਾ ਰਿਹਾ ਹਾਂ। ਪੰਜਾਬੀ ਟ੍ਰਿਬਿਊਨ ਵਿੱਚ ਜਿੰਨੀਆਂ ਵੀ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਆ ਤੇ ਉਹਦੇ ਲਈ ਮੈਂ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਸਮਾਜ ਦੀ ਜਿਹੜੀ ਉਹ ਸਹੀ ਨੁਮਾਇੰਦਗੀ ਹੋਵੇ। ਸੋ ਪੱਤਰਕਾਰਤਾ ਤੇ ਲੇਖਕ ਨੂੰ ਮੈਂ ਬਰਾਬਰ ਹੋ ਕੇ ਨਿਭਾ ਰਿਹਾ ਹਾਂ ਤੇ ਮੈਂ ਉਹ ਕੋਸ਼ਿਸ਼ ਕਰਦਾ ਕਿ ਖਬਰਾਂ ਵਿੱਚ ਵੀ ਸਾਹਿਤਕ ਰੰਗ ਭਰ ਕੇ, ਤਾਂ ਜੋ ਕਿ ਪਾਠਕਾਂ ਦੀ ਰੁਚੀ, ਤਾਂ ਜੋ ਉਹਦੇ ਵਿੱਚ ਸੁਨੇਹਾ ਜੋ ਮਿਲਣ ਵਾਲਾ ਆ ਉਹ ਆਸਾਨੀ ਨਾਲ ਪਾਠਕਾਂ ਤੱਕ ਪਹੁੰਚ ਸਕੇ।
ਕਿਆ ਬਾਤ!
ਉਹ ਮੈਂ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ।
ਕਿਆ ਬਾਤ ਹੈ ਸਰ! ਆਪ ਜੀ ਨੇ ਹੁਣੇ ਹਜੇ ਜ਼ਿਕਰ ਕੀਤਾ ਕਿ ਆਪ ਜੀ ਦਾ ਬਹੁਤ ਜਲਦ ਇੱਕ ਗਜ਼ਲ ਸੰਗ੍ਰਹਿ ਪ੍ਰਕਾਸ਼ਿਤ ਹੋ ਰਿਹਾ ਹੈ, ਤੇ ਮੈਂ ਤੇ ਸਰੋਤੇ ਜਾਣਨਾ ਚਾਹਾਂਗੇ ਜੀ ਕਿ ਉਹਦੇ ਵਿੱਚੋਂ ਕੁਝ ਲਾਈਨਾਂ ਜੇ ਸਾਡੇ ਨਾਲ ਤੁਸੀਂ ਸਾਂਝੀਆਂ ਕਰ ਸਕੋ।
ਬਿਲਕੁਲ ਸੋਹੀ ਜੀ, ਮੈਂ ਨਾ ਉਸ ਗਜ਼ਲ ਸੰਗ੍ਰਹਿ ਦੇ ਵਿੱਚੋਂ ਇੱਕ ਦੋ ਰਚਨਾਵਾਂ, ਇੱਕ ਦੋ ਗਜ਼ਲਾਂ ਜਿਹੜੀਆਂ, ਉਹਦੇ ਦੋ ਦੋ ਸ਼ੇਅਰ ਤੁਹਾਡੇ ਨਾਲ ਸਾਂਝੇ ਕਰਾਂਗਾ।
ਕਿਆ ਬਾਤ ਜੀ!
ਇੱਕ ਤਾਂ ਗਜ਼ਲ ਦੇ ਉਹ ਸ਼ੇਰ ਜਿਹੜੇ ਤੁਸੀਂ ਮੁਖਾਤਬ ਹੋ ਕੇ ਆਪਣੀ ਗੱਲਬਾਤ ਸ਼ੁਰੂ ਕੀਤੀ ਸੀ। ਕੱਚਾ ਹੈ ਜਾਂ ਪੱਕਾ ਹੈ, ਕੱਚਾ ਹੈ ਜਾਂ ਪੱਕਾ ਹੈ, ਤੇਰਾ ਘਰ ਹੈ ਤੇਰਾ ਘਰ। ਬਾਹਰ ਚਰੇ ਕਿਉਂ ਕੂੜਾ ਕਰਕਟ, ਬਾਹਰ ਚਰੇ ਕਿਉਂ ਕੂੜਾ ਕਰਕਟ, ਆਪਣੀ ਖੁਰਲੀ ਆਪਣਾ ਚਰ।
ਕਿਆ ਬਾਤ, ਕਿਆ ਬਾਤ ਜੀ।
ਸੁੱਖ ਵਿੱਚ ਕਰ ਸ਼ੁਕਰਾਨਾ ਤੂੰ, ਸੁੱਖ ਵਿੱਚ ਕਰ ਸ਼ੁਕਰਾਨਾ ਤੂੰ, ਦੁੱਖ ਦੀ ਵਾਰੀ ਹੱਸ ਕੇ ਜਾ।
ਹੱਸ ਕੇ ਜਾ।
ਸੋ ਮੈਂ ਇੱਕ ਹੋਰ ਗਜ਼ਲ ਦੇ ਦੋ ਸ਼ੇਰ ਤੁਹਾਡੇ ਨਾਲ ਸਾਂਝੇ ਕਰਨਾ ਚਾਹਾਂਗਾ। ਰਹਿਣ ਜੇ ਸਾਰੇ ਇੱਕ ਬਰਾਬਰ, ਰਹਿਣ ਜੇ ਸਾਰੇ ਇੱਕ ਬਰਾਬਰ, ਰਹਿੰਦੀ ਨਾ ਮਜਬੂਰੀ। ਰਹਿਣ ਜੇ ਸਾਰੇ ਇੱਕ ਬਰਾਬਰ, ਰਹਿੰਦੀ ਨਾ ਮਜਬੂਰੀ, ਮੁੱਕ ਜਾਵੇ ਜਦ ਮੈਲ ਮਨਾਂ ਚੋਂ, ਮੁੱਕ ਜਾਂਦੀ ਹੈ ਦੂਰੀ।
ਕਿਆ ਬਾਤ ਜੀ, ਕਿਆ ਬਾਤ ਸਰ ਜੀ।
ਖੁਦਕਸ਼ੀ ਆਜ਼ਾਦੀ ਕਰ ਗਈ, ਖੁਦਕਸ਼ੀ ਆਜ਼ਾਦੀ ਕਰ ਗਈ, ਉਸ ਦਿਨ ਹੀ ਯਾਰੋ, ਖੱਦਰ ਧਾਰੀ ਲੋਕਾਂ ਨੇ ਜਦ ਵਿੱਚ ਚੁਰਾਹੇ ਘੂਰੀ।
ਕਿਆ ਬਾਤ ਜੀ।
ਲਓ ਜੀ ਸੋਹੀ ਜੀ, ਇੱਕ ਹੋਰ ਗਜ਼ਲ ਦੇ ਦੋ ਸ਼ੇਰ ਤੁਸੀਂ ਗੌਰ ਫਰਮਾਓ। ਰੰਗ ਬਰੰਗੇ ਰੰਗ, ਰੰਗ ਬਰੰਗੇ ਰੰਗ, ਦੁਨੀਆ ਰੰਗਾਂ ਦੀ। ਰੰਗ ਬਰੰਗੇ ਰੰਗ, ਦੁਨੀਆ ਰੰਗਾਂ ਦੀ, ਜਾਗੇ ਨਵੀਂ ਉਮੰਗ, ਦੁਨੀਆ ਰੰਗਾਂ ਦੀ।
ਕਿਆ ਬਾਤ ਜੀ।
ਜਦ ਵੀ ਤੇਰੇ ਹੋਵੇ ਕੋਈ ਰੰਗ ਸੰਗ।
ਅੱਛਾ ਜੀ।
ਜਦ ਵੀ ਤੇਰੇ ਹੋਵੇ ਕੋਈ ਰੰਗ ਸੰਗ, ਤੂੰ ਬਿਨ ਖੰਘ ਤੋਂ ਨਾ ਖੰਘ, ਦੁਨੀਆ ਰੰਗਾਂ ਦੀ।
ਕਿਆ
ਰੰਗ ਤੇਰੇ ਤੂੰ ਰੰਗਾਂ ਚੋਂ ਹੋ ਸਰਜੀਤ।
ਆਈ ਵਾਹ।
ਰੰਗ ਤੇਰੇ ਤੂੰ ਰੰਗਾਂ ਚੋਂ ਹੋ ਸਰਜੀਤ, ਲੜ ਰੰਗਾਂ ਦੀ ਜੰਗ, ਦੁਨੀਆ ਰੰਗਾਂ ਦੀ।
ਕਿਆ ਬਾਤ ਹੈ।
ਲਓ ਜੀ, ਆਖਰ ਦੇ ਵਿੱਚ ਮੈਂ ਤੁਹਾਨੂੰ ਇੱਕ ਗਜ਼ਲ ਦੇ ਦੋ ਸ਼ੇਰ ਹੋਰ ਸੁਣਾਉਣਾ। ਫੀਸ ਵਕੀਲਾਂ ਦੀ ਡਾਢੀ ਸੀ, ਫੀਸ ਵਕੀਲਾਂ ਦੀ ਡਾਢੀ ਸੀ, ਸਮਝੌਤੇ ਦੀ ਸੋਚੇ, ਵਿੱਚ ਕਚਹਿਰੀ ਇੱਕ ਚੈਂਬਰ ਤੇ ਰੁੱਸ ਕੇ ਬੈਠਾ ਜੋੜਾ।
ਓਹ, ਕਿਆ।
ਵਿੱਚ ਕਚਹਿਰੀ ਇੱਕ ਚੈਂਬਰ ਤੇ ਰੁੱਸ ਕੇ ਬੈਠਾ ਜੋੜਾ। ਛੱਡ ਪਰੇ ਇਹ ਆਕੜਖੋਰੀ, ਛੱਡ ਪਰੇ ਇਹ ਆਕੜਖੋਰੀ, ਹੋਇਓ ਗਰਮ ਮਜਾਰੀ। ਛੱਡ ਪਰੇ ਇਹ ਆਕੜਖੋਰੀ, ਹੋਇਓ ਗਰਮ ਮਜਾਰੀ, ਢਲ ਜਾਣਾ ਤੂੰ ਮੋਮ ਤਰ੍ਹਾਂ ਦੀ ਕਰਕੇ ਥੋੜ੍ਹਾ ਥੋੜ੍ਹਾ।
ਕਿਆ ਬਾਤ ਹੈ।
ਢਲ ਜਾਣਾ ਤੂੰ ਮੋਮ ਤਰ੍ਹਾਂ ਹੀ ਕਰਕੇ ਥੋੜ੍ਹਾ
ਥੋੜ੍ਹਾ ਥੋੜ੍ਹਾ। ਵਾਹ, ਕਿਆ ਬਾਤ ਹੈ ਜੀ।
ਪ੍ਰਧਾਨ ਜੀ, ਆਪ ਜੀ ਦੇ ਵਿਹੜੇ ਅੰਦਰ ਆਂਦੇ ਹੀ ਰੂਹ ਬੜੀ ਖੁਸ਼ ਹੋਈ। ਇਹ ਲੱਗੇ ਹੋਏ ਪੌਦੇ ਦੇਖ ਕੇ ਬੜਾ ਰੂਹ ਨੂੰ ਸਕੂਨ ਮਿਲਿਆ ਤੇ ਨਾਲ ਸਕੂਨ ਦੇ ਇਹ ਜਿਹੜੀਆਂ ਤਖਤੀਆਂ ਆ, ਮੈਂ ਥੋੜ੍ਹਾ ਜਿਹਾ ਇਹਨਾਂ ਬਾਰੇ ਜਾਣਨਾ ਚਾਹੂੰਗਾ ਜੀ। ਇਹ ਤਖਤੀਆਂ ਪੜ੍ਹ ਕੇ ਦਿਲ ਨੂੰ ਬੜਾ ਸਕੂਨ ਮਿਲਿਆ ਜੀ।
ਸੋਹੀ ਜੀ, ਦਰਖਤ ਆਪਣੇ ਨਾਲ ਗੱਲਾਂ ਕਰਦੇ ਆ, ਜਿੱਥੇ ਆਪਾਂ ਨੂੰ ਛਾਂ ਦਿੰਦੇ ਆ, ਫਲ ਦਿੰਦੇ ਆ,
ਜੀ।
ਫੁੱਲਾਂ ਨਾਲ ਸਜਾਵਟ ਦਿੰਦੇ ਆ, ਪਰ ਇਹ ਗੱਲਾਂ ਵੀ ਕਰਦੇ ਆ। ਇੱਕ ਪੌਦਾ ਦੂਜੇ ਪੌਦੇ ਦੀ ਆਵਾਜ਼ ਸੁਣਦਾ, ਆਪਸ ਵਿੱਚ ਝੂਮਦੇ ਆ।
ਜੀ।
ਆਪਾਂ ਉਹ ਦੇਖਦੇ ਆ, ਪਰ ਮੈਂ ਇੱਕ ਭਾਵਨਾ ਲਈ ਆ ਕਿ ਇਹ ਗੱਲ ਕਿਵੇਂ ਕਰਦੇ ਆ। ਜਿਵੇਂ ਵਿਹੜੇ ਵਿੱਚ ਨਿੰਬੂ ਦਾ ਜਿਹੜਾ ਬੂਟਾ ਲਾਇਆ ਆਪਾਂ, ਮੈਂ ਪਹਿਲਾਂ ਉਹ ਬੂਟੇ ਦੇ ਮੂੰਹੋਂ ਹੀ ਕਹਾਇਆ, ਉਹ ਆਪਣੀ ਇੰਟਰੋਡਕਸ਼ਨ ਦੇ ਰਿਹਾ, ਆਪਣੇ ਬਾਰੇ ਦੱਸ ਰਿਹਾ ਕਿ ਮੈਨੂੰ ਕਹਿੰਦੇ ਆ ਨਿੰਬੂ, ਤੇ ਉਸੇ ਨਾਲ ਉਸ ਪੌਦੇ ਦੀ ਜੁੜੀ ਹੋਈ ਜਿਹੜੀ ਬੋਲੀ ਲਿਖੀ ਆ ਕਿ ਰਸੀਆ ਨਿੰਬੂ ਲਿਆ ਦੇਵੇ, ਮੇਰੇ ਉੱਠੀ ਕਲੇਜੇ ਪੀੜ।
ਜੀ। ਜੀ। ਪੀੜ, ਕਿਆ ਬਾਤ ਜੀ।
ਇਵੇਂ ਹੀ ਜਾਮਣ ਆ, ਜਾਮਣ ਕਹਿੰਦੀ ਮੈਂ ਜਾਮਣ ਹੂੰ, ਤੇ ਉਹਦੀ ਬੋਲੀ ਆ ਘਰ ਜਾਮਣ ਲਵਾ ਲਈ ਵੇ, ਤੇਰੀ ਵੇ ਕਮੀਜ਼ ਨਾਲ ਦੀ ਚੁੰਨੀ ਜਾਮਣੀ ਕਰਾ ਲਈਏ।
ਕਰਾ ਲਈਏ।
ਤੇ ਚੀਕੂ ਦਾ ਦਰਖਤ ਆ, ਉਹ ਕਹਿੰਦਾ ਕਿ ਮੈਂ ਹੈਗਾ ਚੀਕੂ, ਇੱਧਰ ਚੀਕੂ ਉੱਧਰ ਚੀਕੂ, ਵਿੱਚ ਵਿਚਾਲਾ ਖਾਲੀ, ਹਰਾ ਭਰਾ ਬਾਗ ਰਹੇ ਨਾਲੇ ਜੀਵੇ ਬਾਗ ਦਾ ਮਾਲੀ।
ਮਾਲੀ, ਕਿਆ ਬਾਤ ਜੀ।
ਸੋ ਆ ਬੇਰੀ ਆ, ਤੇ ਬੇਰੀ ਦਾ ਦਰਖਤ ਮੈਂ ਕਰੋਨਾ ਦੇ ਸਮੇਂ 'ਚ ਇਹ ਤੇ ਬੋਲੀ ਲਿਖੀ ਸੀ। ਬੋਲੀ ਆਪਣੇ ਬਾਰੇ ਦੱਸਦੀ ਆ ਕਿ ਮੈਂ ਬੇਰੀ ਬੋਲਾਂ, ਕੰਡੇ ਬੇਰੀਆਂ ਦੇ ਤੰਗ ਕਰਦੇ, ਚੰਦਰਾ ਕਰੋਨਾ ਮੁੱਕ ਜਾਏ, ਲੋਕ ਦੁਨੀਆ ਤੇ ਮੰਗ ਕਰਦੇ।
ਕਿਆ ਬਾਤ।
ਸੋ ਇਵੇਂ ਬਿੱਲ ਦਾ ਪੌਦਾ ਹੈਗਾ ਆ ਉਹ ਬਿੱਲ ਦਾ ਪੌਦਾ ਕਹਿੰਦਾ ਕਿ ਬਿੱਲ ਤਾਂ ਸੁਣਿਆ ਹੋਣਾ, ਮਤਲਬ ਆਪਣੇ ਬਾਰੇ ਦੱਸ ਰਿਹਾ ਕਿ ਬੋਲੀ ਹੈਗੀ ਆ, ਬਿੱਲ ਖਾਧਾ ਪੀਲੇ ਰੰਗ ਦਾ, ਨਾਲੇ ਬਾਬੂ ਕੱਟੇ ਟਿਕਟਾਂ, ਨਾਲੇ ਨਕਲੀ ਜੀ ਖੰਘ ਖੰਘ ਦਾ।
ਜੀ। ਹਾਂਜੀ। ਖੰਘ ਖੰਘ ਦਾ।
ਸੋ ਇਵੇਂ ਹੀ ਅੰਬੀਆਂ ਤੇ ਆ, ਉਹ ਅੰਬ ਕਹਿੰਦਾ ਵੀ I am ਅੰਬ, ਅੰਬੀਆਂ ਨੂੰ ਤਰਸੇਗੀ ਛੱਡ ਕੇ ਦੇਸ਼ ਦੁਆਬਾ। ਹਾਂਜੀ, ਅਮਰੂਦ ਆ, ਅਮਰੂਦ ਕਹਿੰਦਾ ਕਿ ਮੈਨੂੰ ਕਹਿੰਦੇ ਆ ਅਮਰੂਦ, ਫਲ ਲੱਗਾ ਅਮਰੂਦਾਂ ਤੇ, ਬਾਰਡਰ ਤੇ ਮਾਹੀ ਲੜਦਾ, ਜਿੰਦ ਰੱਖ ਕੇ ਬਰੂਦਾਂ ਤੇ।
ਬਰੂਦਾਂ ਤੇ।
ਸੋ ਨਿੰਮ ਆ, ਨਿੰਮ ਬਾਰੇ ਬੋਲੀ ਮਸ਼ਹੂਰ ਆ, ਨੂੰਹ ਸੱਸ ਦੀ ਕੁੜੱਤਣ ਜਿਹੜੀ ਆ, ਤੇ ਉਹ ਕਹਿੰਦੀ ਤੇ ਮੈਂ ਹਾਂ ਨਿੰਮ, ਇਹ ਕੌੜੇ ਨੇ ਪੱਤੇ ਕੌੜੀਆਂ ਨੂੰ ਗੋਲੀਆਂ, ਪੁੱਤ ਨੇ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ।
ਜੀ।
ਸੋ ਇਵੇਂ ਸਾਰੇ ਜਿੰਨੇ ਵੀ ਦਰਖਤ ਹੈਗੇ ਆ, ਜਿਹਦੇ ਅਨਾਰ ਆ ਕਿ ਮੈਨੂੰ ਅਨਾਰ ਕਹਿੰਦੇ ਆ, ਦੋ ਪੱਤਰ ਅਨਾਰਾਂ ਦੇ ਸਾਡੀ ਗਲੀ ਲੰਘ ਮਾਹੀਆ, ਦੁੱਖ ਟੁੱਟਣ ਬਿਮਾਰਾਂ ਦੇ।
ਜੀ। ਦੁੱਖ ਟੁੱਟਣ ਬਿਮਾਰਾਂ ਦੇ।
ਸੋ ਵੱਡੀ ਗੱਲ ਇੱਕ ਮੈਂ ਇਹਦੇ ਨਾਲ ਤੁਸੀਂ ਹੋਰ ਵੀ ਨੋਟ ਕੀਤਾ ਹੋਣਾ, ਮੈਂ ਕੋਈ ਤਖਤੀ ਲਾਈ ਆ, ਇਹ ਜਿੰਨੀ ਵੀ ਫੁਲਵਾੜੀ ਆ, ਜਿੰਨੀ ਵੀ ਬਗੀਚੀ ਆ, ਉਹਨੇ ਇੱਕ ਕਮੇਟੀ ਬਣਾਈ ਆ।
ਜੀ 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 ਜ਼ਰੂਰ।
ਗੱਲ ਫੇਰ ਉੱਥੇ ਆ ਜਾਂਦੀ ਚੋਣ ਦੀ।
ਕਮੇਟੀ ਜੀ।
ਤੁਹਾਨੂੰ ਚੋਣ ਤੋਂ ਇੱਦਾਂ ਲੱਗਦਾ ਹੋਣਾ ਵੀ ਚੋਣ ਵੋਟਾਂ ਵਾਲੀ ਗੱਲ ਨਹੀਂ, ਇਹ ਸਰਬਸੰਮਤੀ ਨਾਲ ਚੋਣ ਹੋਈ ਆ।
ਜੀ, ਸਰਬਸੰਮਤੀ ਨਾਲ ਜੀ। ਜੀ
ਤੇ ਉਹ ਤੁਸੀਂ ਹੈਰਾਨ ਹੋਵੋਗੇ ਕਿ ਇਹ ਜਿਹੜੀ ਬਗੀਚੀ ਆ ਉਹਦੀ ਕਮੇਟੀ ਬਣੀ ਹੋਆ, ਉਹਦੇ ਅਹੁਦੇਦਾਰ ਬਣਾਏ ਹੋਆ, ਉਹਦੇ ਵਿੱਚ ਅਸ਼ੋਕਾ ਪ੍ਰਧਾਨ ਆ, ਕੰਘੀ ਪਾਮ ਮੀਤ ਪ੍ਰਧਾਨ ਆ, ਗੁਲਾਬ ਸਕੱਤਰ ਆ, ਲੰਡਨ ਪਾਮ ਜਨਰਲ ਸਕੱਤਰ ਆ, ਮੂਮਲ ਵੇਲ ਖਜ਼ਾਨਚੀ ਆ, ਗਲੋ ਮੈਂਬਰ ਆ।
ਜੀ।
ਇਹਦੇ ਮੈਂਬਰਾਂ 'ਚ ਬਾਕੀ ਕਰੋਟਨ, ਮਸੰਮੀ, ਫਾਈਕਸ, ਸੋਨਾ ਪਾਮ, ਤੁਲਸੀ, ਜਾਣੀ ਕਿ ਕੁਛ ਜਿਹੜੇ ਆਪਣੇ ਖੇਤਰ ਤੋਂ ਬਾਹਰਲੇ ਪੌਦੇ ਬੂਟੇ ਆ, ਉਹਨਾਂ ਨੂੰ ਵੀ ਇਹ 'ਚ ਮੈਂਬਰ ਸ਼ਾਮਲ ਕਰਕੇ ਸਰਬਸੰਮਤੀ ਨਾਲ ਕਮੇਟੀ ਇਹਦੀ ਬਣਾਈ ਆ। ਉਹ ਵੀ ਕਮੇਟੀ ਜਿਹੜੀ ਸਦਾ ਲਈ ਆ।
ਸਦਾ ਲਈ ਹੈ ਜੀ, ਮੈਂ ਕਹਿਣ ਲੱਗਾ ਸੀਗਾ ਜੀ।
ਸੋ ਇਦਾਂ ਦਾ ਕੁਛ ਵਿਹੜੇ 'ਚ ਰੰਗ ਭਰਨ ਦੀ ਉਹੀ ਗੱਲ ਫੇਰ ਆ, ਜੇ ਸਾਹਿਤਕ ਰੁਚੀ ਆ, ਸਾਹਿਤਕ ਸੁਭਾਅ ਆ, ਸਾਹਿਤਕ ਭਾਵਨਾਵਾਂ ਆ, ਤੇ ਉਹ ਹਰ ਜਗ੍ਹਾ ਉਹਦਾ ਰੰਗ ਕਿਤੇ ਨਾ ਕਿਤੇ ਨਜ਼ਰ ਆ ਜਾਂਦਾ।
ਨਜ਼ਰ ਆ ਜਾਂਦਾ ਜੀ, ਵਾਕਈ। ਪ੍ਰਧਾਨ ਜੀ, ਜਿਵੇਂ ਕਿ ਆਪ ਜੀ ਬਹੁਤ ਜ਼ਿਆਦਾ ਕਾਰਜਸ਼ੀਲ ਰਹਿੰਦੇ ਆ ਸਾਰਾ ਦਿਨ ਸਾਰੇ ਕੰਮਾਂ ਕਾਰਾਂ ਦੇ ਵਿੱਚ, ਔਰ ਹੋਰ ਵੀ ਇਹਨਾਂ ਸਾਰੇ ਕਾਰਜਾਂ ਤੋਂ ਬਾਅਦ ਜੋ ਤੁਹਾਡੇ ਮਾਣ ਆ, ਜੋ ਤੁਹਾਨੂੰ ਮਾਣ ਸਤਿਕਾਰ ਮਿਲੇ ਆ, ਥੋੜ੍ਹਾ ਜਿਹਾ ਇਹਨਾਂ ਬਾਰੇ ਜ਼ਰੂਰ ਸਾਨੂੰ ਦੱਸੋ। ਦਰਸ਼ਕ ਜਾਣਨ ਦੇ ਜ਼ਰੂਰ ਇੱਛੁਕ ਹੈਗੇ ਨੇ ਇਹਨਾਂ ਚੀਜ਼ਾਂ ਦੇ, ਤੇ ਇਹਦੇ ਬਾਰੇ ਜ਼ਰੂਰ ਚਾਨਣਾ ਪਾਇਓ ਜੀ ਸਾਨੂੰ।
ਸੋਹੀ ਜੀ, ਮਾਨ ਸਨਮਾਨ ਨੂੰ ਇਕੱਲੇ ਵੱਡੇ ਵੱਡੇ ਇਨਾਮਾਂ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ।
ਜੀ।
ਮਾਨ ਸਨਮਾਨ ਤਾਂ ਉਹ ਆ ਵੀ ਜਿਹੜਾ ਤੁਸੀਂ ਸੇਵਾ ਕਰਦੇ ਆ ਜਾਂ ਕਰਦੇ ਆ ਵੀ ਉਹ ਕਿਸੇ ਲੇਖੇ ਲੱਗਦੀ ਗੱਲ ਉਹ, ਕਿਉਂਕਿ ਜਿਨ੍ਹਾਂ ਚੀਜ਼ਾਂ ਦੇ ਨਤੀਜੇ ਨਹੀਂ ਨਿਕਲਦੇ ਨਾ, ਉਹ ਗੱਲਾਂ ਕਰਨ ਦਾ ਫਾਇਦਾ ਵੀ ਨਹੀਂ ਗਾ।
ਜੀ। ਜੀ।
ਕਿਉਂਕਿ ਕੰਮ ਉਹ ਕਰੋ ਜਿਹਦੇ ਨਤੀਜੇ ਹੋਣ, ਤੇ ਨਤੀਜੇ ਵੀ ਜੇ ਸਾਰਥਕ ਹੋਣ ਉਹੀ ਵਧੀਆ ਲੱਗਦੇ ਆ।
ਹਾਂਜੀ।
ਸੋ ਮੈਂ ਕਹਿੰਦਾ ਜਿੰਨੇ ਵੀ ਅਸੀਂ ਤਿਲ ਫੁੱਲ ਕੰਮ ਕਰਦੇ ਆ, ਤੇ ਜੇ ਕਿਤੇ ਨਾ ਕਿਤੇ ਵੀ 1-2% ਜੇ ਉਹ ਲੇਖੇ ਲੱਗਦੀ ਗੱਲ, ਅਸੀਂ ਉਹਨੂੰ ਵੱਡਾ ਮਾਨ ਸਨਮਾਨ ਸਮਝਦੇ ਆ।
ਜੀ।
ਬਾਕੀ ਕਿਸੇ ਪਾਠਕ ਦਾ ਹੁੰਗਾਰਾ ਆ ਜਾਣਾ ਜਾਂ ਕਿਸੇ ਪਾਰਖੂ ਦਾ ਸਾਡੀ ਰਚਨਾ ਦੀ ਸਮੀਖਿਆ ਕਰ ਲੈਣੀ ਤੇ ਜਾਂ ਉਹ 'ਤੇ ਚਰਚਾ ਹੋ ਜਾਣੀ, ਤੇ ਮੈਂ ਕਹਿੰਦਾ ਇਹ ਤੋਂ ਵੱਡਾ ਕੋਈ ਮਾਨ ਸਨਮਾਨ ਨਹੀਂ ਹੈਗਾ।
ਜੀ। ਜੀ।
ਪਰ ਫਿਰ ਵੀ ਜਿਹੜੀਆਂ ਸਮਾਜਿਕ ਖੇਤਰ ਵਿੱਚ ਸੰਸਥਾਵਾਂ ਕਰਦੀਆਂ ਜਾਂ ਵੱਖ-ਵੱਖ ਜਿਹੜੇ ਵਰਗ ਉਹਨਾਂ ਦੀਆਂ ਜਥੇਬੰਦੀਆਂ ਆ, ਸਮੇਂ-ਸਮੇਂ ਉਹਨਾਂ ਵੱਲੋਂ ਬਹੁਤ ਮਾਨ ਸਨਮਾਨ ਦਿੱਤਾ ਗਿਆ। ਮੈਂ ਉਹਨਾਂ ਸਾਰੀਆਂ ਸੰਸਥਾਵਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਮੇਰੀ ਜਿਹੜੀ ਤੁਸ਼ੀ ਭੂਮਿਕਾ ਨੂੰ ਨਿਵਾਜ ਕੇ ਮੈਨੂੰ ਮਾਣ ਸਤਿਕਾਰ ਦਿੱਤਾ।
ਜੀ।
ਸੋ ਮੈਂ ਸਭ ਤੋਂ ਵੱਡਾ ਇੱਕ ਵਾਰ ਫਿਰ ਉਹੀ ਮਾਨ ਸਨਮਾਨ ਸਮਝਦਾ ਕਿ ਤੁਹਾਡੀਆਂ ਲਿਖਤਾਂ ਪੜ੍ਹੀਆਂ ਜਾਣੀਆਂ ਤੇ ਉਹ ਲਿਖਤਾਂ ਤੋਂ ਕਿਸੇ ਨਾ ਕਿਸੇ ਨੂੰ ਪ੍ਰੇਰਨਾ ਮਿਲਣਾ ਤੇ ਜਾਂ ਫਿਰ ਕਿਸੇ ਪਾਰਖੂ ਦਾ ਉਹਦੀ ਸ਼ਲਾਘਾ ਕਰਨਾ, ਉਹੀ ਮੇਰੇ ਖਿਆਲ ਹੈ ਸਭ ਤੋਂ ਵੱਡਾ ਜਿਹੜਾ ਮਾਨ ਸਨਮਾਨ ਹੈ।
ਮੇਰੇ ਮਨ ਦੇ ਵਿੱਚ ਇੱਕ ਹੋਰ ਸਵਾਲ ਤੁਹਾਡੀ ਜਵਾਬ ਤੋਂ ਬਣਿਆ ਜੀ, ਕਿ ਮੈਂ ਹੋ ਗਿਆ ਜਾਂ ਮੇਰੇ ਵਰਗੇ ਹੋਰ ਬਹੁਤ ਸ਼ਖਸ ਜੋ ਤੁਹਾਨੂੰ ਦੇਖ ਕੇ ਪ੍ਰੇਰਿਤ ਹੋਏ, ਕੀ ਤੁਸੀਂ ਵੀ ਕਿਸੇ ਨੂੰ ਦੇਖ ਕੇ ਇੰਨਾ ਜ਼ਿਆਦਾ ਪ੍ਰਭਾਵਿਤ ਹੁੰਦੇ ਆ, ਪ੍ਰੇਰਿਤ ਹੁੰਦੇ ਆ ਜੀ?
ਹਾਂਜੀ ਗੁਰਕੀ ਜੀ, ਉਹੀ ਆ ਵੀ ਸਾਹਿਤਕ ਖੇਤਰ 'ਚ ਕੰਮ ਕਰਦੇ ਆ, ਸਾਹਿਤਕ ਖੇਤਰ 'ਚ ਸੇਵਾ ਕਰਦੇ ਆ, ਤੇ ਨੇਚਰਲੀ ਆ ਵੀ ਜਿਹੜੀਆਂ ਉਹ ਸਾਹਿਤਕ ਸ਼ਖਸੀਅਤਾਂ ਜਾਂ ਸਾਹਿਤਕ ਜਿਹੜੇ ਹਸਤਾਖਰ ਆ, ਜਿਨ੍ਹਾਂ ਨੇ ਆਪਣੀਆਂ ਰਚਨਾਵਾਂ ਰਾਹੀਂ, ਆਪਣੀਆਂ ਪੁਸਤਕਾਂ ਰਾਹੀਂ ਸਮਾਜ ਨੂੰ ਜਿਹੜੀ ਆ ਉਹ ਸਮਾਜਿਕ ਤਬਦੀਲੀ ਵਿੱਚ ਆਪਣਾ ਜਿਹੜਾ ਯੋਗਦਾਨ ਪਾਇਆ ਆ, ਉਹਨਾਂ ਦੀਆਂ ਲਿਖਤਾਂ ਨੂੰ ਸੁਣ ਕੇ, ਪੜ੍ਹ ਕੇ ਤੇ ਉਹਨਾਂ ਦੀ ਜਿਹੜੀਆਂ ਵਿਅਕਤੀਤਵ ਆ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹੀ ਬਹੁਤ ਕੁਝ ਜਿਹੜਾ ਆ ਉਹ ਆਪਣਾ ਨਿਸ਼ਾਨਾ ਬਣਿਆ ਹੈਗਾ।
ਜੀ। ਅੰਤ ਦੇ ਵਿੱਚ ਅਸੀਂ ਆਪ ਜੀ ਤੋਂ ਹੁਣ ਇਜਾਜ਼ਤ ਚਾਹੁੰਦੇ ਹਾਂ ਜੀ ਕਿ ਹੁਣ ਅਸੀਂ ਤੁਹਾਡੇ ਤੋਂ ਇਜਾਜ਼ਤ ਲਈਏ ਇਸ ਚੀਜ਼ ਲਈ।
ਸੋਹੀ ਜੀ, ਤੁਸੀਂ ਨਾ ਦੁਨਿਆਵੀ ਤੌਰ ਤੇ ਮਤਲਬ ਤਾਂ ਜਿਹੜੀ ਉਹ ਇਜਾਜ਼ਤ ਲੈ ਸਕਦੇ ਆ, ਪਰ ਦਿਲਾਂ 'ਚ ਜਿਹੜਾ ਵਾਸ ਆ ਉਹ ਹਮੇਸ਼ਾ ਹੀ ਆ। ਆਪਾਂ ਇੱਕ ਸੋਚ ਨਾਲ ਜੁੜੇ ਆ ਤੇ ਇਹ ਨਾਤਾ ਜਿਹੜਾ ਆ ਉਹ ਨਿਰੰਤਰ 24 ਘੰਟੇ ਬਣਿਆ ਰਹਿਣ ਵਾਲਾ ਆ, ਇਦਾਂ ਦੀ ਕੋਈ ਗੱਲ ਨਹੀਂ।
ਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਮਾਂ ਕੱਢ ਕੇ ਵਿਚਾਰਾਂ ਦੀ ਸਾਂਝ ਪਾਉਣ ਆਏ ਆ। ਤੇ ਸਭ ਤੋਂ ਵੱਡੀ ਗੱਲ ਕਿ ਜਿਹੜੀ ਸਾਹਿਤਕ ਪਿੜ ਵਿੱਚ ਨਿਵੇਕਲੀਆਂ ਪਿਰਤਾਂ ਪਾਉਣ ਵਾਲੀ ਸੰਸਥਾ ਨਵਜੋਤ ਸਾਹਿਤ ਸੰਸਥਾ ਤੇ ਉਹਦੇ ਪ੍ਰਚਾਰ ਪ੍ਰਸਾਰ ਲਈ ਤੁਸੀਂ ਉਹਦਾ ਇੱਕ ਹਿੱਸਾ ਬਣੇ ਆ। ਸੋ ਤੁਹਾਡਾ ਸਾਡੀ ਸਮੁੱਚੀ ਟੀਮ ਵੱਲੋਂ, ਸਮੁੱਚੀ ਸੰਸਥਾ ਵੱਲੋਂ ਬਹੁਤ ਬਹੁਤ ਧੰਨਵਾਦ।
ਅੰਤ ਦੇ ਵਿੱਚ ਸਰ ਆਪ ਜੀ ਦੇ ਵੱਲੋਂ ਇੱਕ ਛੋਟਾ ਜਿਹਾ ਸੰਦੇਸ਼ ਜੋ ਖਲਕਤ ਨੂੰ ਦੇ ਦਿੱਤਾ ਜਾਣਾ ਚਾਹੀਦਾ, ਜੋ ਅਸੀਂ ਦੇਣਾ ਚਾਹੁੰਦੇ ਹਾਂ, ਜੋ ਤੁਸੀਂ ਦੇਣਾ ਚਾਹੁੰਦੇ ਹੋ, ਬਸ ਉਹ ਇੱਕ ਸੰਦੇਸ਼ ਦੇ ਨਾਲ ਆਪਾਂ ਸਮਾਪਤੀ ਕਰੀਏ ਜੀ। ਤੇ
ਸੰਦੇਸ਼ ਵਾਲੀ ਗੱਲ ਨਹੀਂ, ਆਪਾਂ ਇੱਕ ਜਿਹੜਾ ਸਾਂਝ ਇੱਕ ਹੋਰ ਵਿਚਾਰ ਦੀ ਉਹ ਪਾਉਣ ਦੀ ਤਾਂ ਆਪਾਂ ਗੱਲ ਕਰ ਸਕਦੇ ਹਾਂ, ਕਿਉਂਕਿ ਸਭ ਤੋਂ ਪਹਿਲਾਂ ਤਾਂ ਕੁਦਰਤ ਨੂੰ ਮੰਨਣਾ, ਇਹਦੇ ਵਿੱਚ ਜਿਹੜਾ ਤਵੱਜੋ ਦੇਣ ਦੀ ਲੋੜ ਆ ਵੀ ਹਮੇਸ਼ਾ ਹੀ ਕੁਦਰਤ ਨੂੰ ਪਹਿਲ ਦਿਓ।
ਜੀ।
ਦੂਜੀ ਗੱਲ ਹੈ ਵੀ ਸਵੈ ਪੜਚੋਲ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਆ। ਤੇ ਤੀਸਰੀ ਗੱਲ ਆ ਵੀ ਘੱਟ ਤੋਂ ਘੱਟ ਜੇ ਕਿਸੇ ਚੰਗੀ ਗੱਲ ਦੀ ਨਾਲ ਸਾਂਝੀਦਾਰੀ ਨਹੀਂ ਕਰ ਸਕਦੇ ਤਾਂ ਘੱਟ ਤੋਂ ਘੱਟ ਉਹਦੀ ਮੁਖਾਲਫਤ ਵਿੱਚ ਵੀ ਨਾ ਖੜੋ। ਸ਼ਾਇਦ ਤੁਸੀਂ ਵੀ ਮੇਰੇ ਨਾਲ ਇਸ ਗੱਲ ਤੇ ਸਹਿਮਤ ਹੋਵੋਗੇ ਕਿ ਗੱਲ ਪਹਿਰਾਵਿਆਂ ਦੀ ਨਹੀਂ, ਗੱਲ ਮਾਲਾ ਫੇਰਨ ਦੀ ਨਹੀਂ ਹੈਗੀ, ਗੱਲ ਚਿਹਰਿਆਂ ਦੀ ਨਹੀਂ ਹੈਗੀ, ਗੱਲ ਫਿਰ ਉੱਥੇ ਆ ਕੇ ਖੜਦੀ ਆ, ਗੱਲ ਸੋਚ ਦੀ ਆ। ਜਦੋਂ ਸੋਚ ਚੰਗੀ ਹੋਊਗੀ ਤੁਹਾਡੀ ਭਾਵਨਾ ਵਧੀਆ ਬਣੂਗੀ, ਜਦੋਂ ਭਾਵਨਾ ਵਧੀਆ ਬਣੂਗੀ ਤੁਸੀਂ ਚੰਗੇ ਰਾਹ ਤੁਰੋਗੇ, ਜਦੋਂ ਚੰਗੇ ਰਾਹ ਤੁਰੋਗੇ ਤਾਂ ਨੇਚਰਲੀ ਉਹ ਚੰਗੇ ਰਾਹ ਜਿਹੜੇ ਉਹ ਮੰਜ਼ਿਲ ਵੱਲ ਜਾਣਗੇ। ਬਹੁਤ ਬਹੁਤ ਧੰਨਵਾਦ।